ਆ ਤੇਰੀ ਕਿਵੇਂ ਸੰਘਰੇੜੀ ਵਾਲਾ?
ਸਤਿ ਸ਼੍ਰੀ ਅਕਾਲ ਬੁਲਾ ਦੋ, ਸਤਿ ਸ਼੍ਰੀ ਅਕਾਲ ਬੁਲਾ ਦੋ, ਸਤਿ ਸ਼੍ਰੀ ਅਕਾਲ ਬੁਲਾ ਦੋ।
ਸਤਿ ਸ਼੍ਰੀ ਅਕਾਲ ਬੁਲਾ ਦੇ, ਸਤਿ ਸ਼੍ਰੀ ਅਕਾਲ ਬੁਲਾ ਦੇ ਪੁੱਤ।
ਦੇਣਗੇ ਫਿਰ।
ਸਤਿ ਸ਼੍ਰੀ ਅਕਾਲ।
ਹਾਂ,
ਇਹ ਜਿੱਤੂਗਾ ਸਫਰਾਂ ਨੂੰ ਓਏ।
ਲਓ ਜੀ, ਸਫ਼ਰ ਅੱਜ ਚੱਲਿਆ ਸ਼ੂਟ ਤੇ। Rose Rosy te Gulab ਫਿਲਮ ਦਾ ਸ਼ੂਟ ਚੱਲਦਾ ਆਪਣਾ। ਤੇ ਸਫ਼ਰ ਚੱਲਿਆ, ਕਿੱਥੇ ਚੱਲਿਆ ਸਫ਼ਰ? ਕਹਿ ਹਾਂਜੀ, ਬੋਲੋ, ਕਹਿ ਹਾਂਜੀ। ਸਤਿ ਸ਼੍ਰੀ ਅਕਾਲ ਬੁਲਾ ਦਿਓ ਚੰਗਾ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਇੱਧਰ, ਸਤਿ ਸ਼੍ਰੀ ਅਕਾਲ ਬੁਲਾ ਦਿਓ ਇੱਧਰ, ਸਤਿ ਸ਼੍ਰੀ ਅਕਾਲ। ਤੇ ਸਫ਼ਰ ਚੱਲਿਆ ਜੀ ਅੱਜ Rose Rosy te Gulab ਦੇ ਸੈੱਟ ਤੇ। ਤੇ ਉੱਥੇ ਜਾ ਕੇ ਕਹਿੰਦਾ ਮੈਂ ਦੇਖਣੀ ਆ ਸ਼ੂਟਿੰਗ ਹੁੰਦੀ ਪਹਿਲੀ, ਇਹਦਾ ਪਹਿਲਾ ਪਹਿਲੀ ਫਿਲਮ ਆ ਤੇ ਪਹਿਲਾ ਸ਼ੂਟ ਆ ਇਹਦਾ। ਹੈ ਸਫ਼ਰ, ਚੱਲੀਏ ਫਿਰ? ਕਹਿ ਚਲੋ ਜੀ, ਕਹਿ ਹਾਂਜੀ ਪਾਪਾ, ਬੋਲੋ, ਕਹਿ ਹਾਂਜੀ ਪਾਪਾ। ਠੀਕ ਆ,
ਕਿਵੇਂ ਆ ਤੂੰ? ਆ ਤੇਰੀ ਕਿਵੇਂ ਸੰਘਰੇੜੀ ਵਾਲਾ?
ਸਤਿ ਸ਼੍ਰੀ ਅਕਾਲ ਬੁਲਾ ਦੋ, ਸਤਿ ਸ਼੍ਰੀ ਅਕਾਲ ਬੁਲਾ ਦੋ, ਸਤਿ ਸ਼੍ਰੀ ਅਕਾਲ ਬੁਲਾ ਦੋ, ਸਤਿ ਸ਼੍ਰੀ ਅਕਾਲ ਬੁਲਾ ਦੋ।
ਸਤਿ ਸ਼੍ਰੀ ਅਕਾਲ ਬੁਲਾ ਦੇ, ਸਤਿ ਸ਼੍ਰੀ ਅਕਾਲ ਬੁਲਾ ਦੇ ਪੁੱਤ। ਪੁੱਤ ਉਹਨੂੰ ਸਤਿ ਸ਼੍ਰੀ ਅਕਾਲ ਬੁਲਾ।
ਚੀਜੀ ਦੇਣਗੇ ਫਿਰ।
ਸਤਿ ਸ਼੍ਰੀ ਅਕਾਲ।
ਹਾਂ,
ਆ ਪੁੱਤ ਲਾਲਚ ਦੇ ਤਾਂ ਮੇਰੇ ਕੋਲ ਹੁਣ ਕੁਝ ਨਹੀਂ ਹੈਗਾ ਤੈਨੂੰ ਦੇਣ ਨੂੰ। ਜੇ ਪਹਿਲਾਂ ਪਤਾ ਹੁੰਦਾ ਫਿਰ ਅੰਬਾਂ ਨੂੰ ਮੰਗਵਾਉਂਦੇ।
ਕਹਿ ਘਰੇ ਆਵਾਂਗੇ ਜੀ, ਐਂ ਕਹਿ ਦੋ।
ਹਾਂ, ਆਵੇਂਗਾ ਓਏ?
ਕਹਿ ਤੁਸੀਂ ਤਾਂ ਨਹੀਂ ਆਏ।
ਆਵੇਂਗਾ ਓਏ? ਕੀ ਨਾਂ ਇਹਦਾ?
ਤੁਹਾਡੇ ਕੋਲ ਬੈਗ। ਸਫਰ ਆਈ, ਸਫਰਜੀਤ।
ਸਫਰ। ਕਿਆ ਬਾਤ, ਸਫਰਜੀਤ। ਇਹ ਜਿੱਤੂਗਾ ਸਫਰਾਂ ਨੂੰ ਓਏ। ਸਫਰਾਂ ਨੂੰ ਜਿੱਤੇਗਾ ਨਾ? Very good.
ਸਫਰ ਇੱਧਰ ਦੇਖੋ, ਇੱਧਰ ਦੇਖੋ, ਇੱਧਰ ਦੇਖੋ, ਇੱਧਰ ਓਏ, ਇੱਧਰ ਮੇਰੇ ਵੱਲ, ਇੱਧਰ।
ਚਲੋ ready, take care please, going for take.
ਕਿਵੇਂ ਸ਼ੂਟ ਕਿਵੇਂ ਚੱਲਦਾ? ਸ਼ੂਟ ਵਧੀਆ ਚੱਲਦਾ? ਕਹ ਹਾਂਜੀ। ਠੀਕ ਹੈ।
ਮੈਂ ਵੀ ਆਉਂਗੀ, ਚਲ।
ਸਫਰ ਵੈਨਿਟੀ ਚ ਪੈਂਦਾ। ਹਜੋ
ਚਲੋ।
ਚਲੋ ਆਜੋ,
ਇੱਧਰ ਵੀ ਜਾਣਾ, ਇੱਧਰ ਵੀ ਜਾਣਾ,
ਆਜੋ, ਆਜੋ, ਆਜੋ। ਲਾ ਦੇ ਕੁੜੀਏ,
ਇਹ ਚ ਵੀ ਜਾਣਾ, ਸੇਮ ਹੀ ਆ ਸਾਰਾ ਕੁਛ।
ਇੱਕੋ ਜੀ ਨੇ।
ਚਲੋ, ਇੱਕੋ ਜਿਹੇ ਨੇ, ਹਾਂ ਸਾਰੇ।
ਹੂੰ,
ਚਲੋ ਆ ਜਾਓ। ਚਲੋ ਜੀ, ਚਲੋ ਜੀ। ਸਫ਼ਰ ਤੁਰਦਾ ਕਿਵੇਂ ਆ? ਉਹੀ ਕੁਛ ਹੈ।
ਇੱਕੋ ਜੀਆਂ ਨੇ ਪੁੱਤ। ਤੂੰ ਜਦੋਂ ਐਕਟਰ ਬਣ ਗਿਆ ਫਿਰ ਤੂੰ ਬੈਠਿਆ ਕਰੇਗਾ।
ਚਲੋ ਜੀ। ਹਾਂਜੀ, ਆ ਨਹੀਂ ਗਏ ਨਹੀਂ ਫਿਰ ਤਾਂ ਹਜੇ ਗਏ ਨਹੀਂ ਹਜੇ ਸਾਰੇ।
ਹੈ ਕੌਣ? ਨਾ ਨਾ, ਹਜੇ ਕਿੱਥੇ ਤਾਂ ਸ਼ੂਟ ਚੱਲੂਗਾ।
ਫਿਰ ਆਪਾਂ ਫਿਰ ਜਾ ਰਹੇ।
ਵਾ ਆਪਾਂ ਤਾਂ ਜਾ ਰਹੇ ਹਾਂ,
ਮੈਂ ਸ਼ੂਟ ਕਿੱਥੇ ਚੱਲੂ ਹੁਣ?
ਉਸੇ ਘਰ ਹੀ ਚੱਲ ਰਹੇ ਹਾਂ।